ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦਾ ਦਿਨ ਹੈ। ਮੈਂ ਇਸ ਗੱਲ ਦੀ ਵਿਚਾਰ ਕਰ ਰਿਹਾ ਸੀ ਕਿ ਅਸੀਂ ਬਹੁਤ ਭਾਗਾਂ ਵਾਲੇ ਹਾਂ। ਭਾਗਾਂ ਵਾਲੇ ਇਸ ਕਰਕੇ ਹਾਂ ਕਿ ਜੇ ਮੇਰੀ ਅੱਜ ਚਾਲੀ ਸਾਲ ਉਮਰ ਹੈ ਤੇ ਚਾਰ ਸੌ ਸਾਲਾ ਜਿਹੜੀ ਸ਼ਤਾਬਦੀ ਆਏਗੀ, ਉਹ ਸਾਡੇ ਵਿੱਚੋਂ ਕਈ ਜਿਹੜੇ ਨੇ ਨਾ ਉਹ ਸ਼ਤਾਬਦੀ ਨੂੰ ਨਹੀਂ ਮਨਾ ਪਾਣਗੇ, ਕਿਉਂਕਿ ਸਮਾਂ ਨਹੀਂ ਹੋਏਗਾ ਸਾਡੇ ਕੋਲ। ਜੇ ਨੱਬੇ ਤੋਂ ਉੱਪਰ ਮੈਂ ਟੱਪ ਜਾਵਾਂ ਤਾਂ ਹੋ ਸਕਦਾ ਹੈ ਕਿ ਉਹ ਸ਼ਤਾਬਦੀ ਮਨਾ ਸਕਾਂ, ਨਹੀਂ ਤਾਂ ਤਕਰੀਬਨ ਤਕਰੀਬਨ ਸਾਨੂੰ ਪਤਾ ਹੀ ਹੈ ਕਿ ਕਿੱਥੇ ਜਾ ਕੇ ਸਾਡਾ ਭੋਗ ਪੈ ਜਾਣਾ, ਕਿੱਥੇ ਸੋਹਿਲਾ ਪੜ੍ਹਿਆ ਜਾਣਾ। ਇਹ ਸਾਡੀ ਚੰਗੇ ਭਾਗ ਨੇ, ਸਾਡਾ ਨਸੀਬ ਚੰਗਾ ਹੈ ਕਿ ਸਾਢੇ ਤਿੰਨ ਸੌ ਸਾਲਾ ਇਹ ਸ਼ਤਾਬਦੀ ਜਿਹੜੀ ਹੈ ਉਹ ਅਸੀਂ ਆਪਣੇ ਜੀਵਨ ਕਾਲ ਦੇ ਦੌਰਾਨ ਇਹ ਦਿਹਾੜੇ ਨੂੰ ਮਨਾਇਆ ਹੈ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੋ ਜਨਮ ਹੈ ਉਹ ਸੰਨ ਸੋਲਾਂ ਸੌ ਇੱਕੀ ਨੂੰ ਹੋਇਆ ਹੈ, ਸ੍ਰੀ ਅੰਮ੍ਰਿਤਸਰ ਸਾਹਿਬ। ਮੀਰੀਆਂ ਪੀਰੀਆਂ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਘਰ ਪੰਜ ਪੁੱਤਰਾਂ ਦਾ ਜਨਮ ਹੋਇਆ ਹੈ। ਸਭ ਤੋਂ ਵੱਡੇ ਪੁੱਤਰ ਦਾ ਨਾਂ ਹੈ ਬਾਬਾ ਗੁਰਦਿੱਤਾ ਜੀ, ਫਿਰ ਬਾਬਾ ਸੂਰਜਮਲ ਜੀ, ਉਸ ਤੋਂ ਛੋਟੇ ਬਾਬਾ ਅਣੀ ਰਾਏ ਜੀ, ਉਹਨਾਂ ਤੋਂ ਛੋਟੇ ਜਿਹੜੇ ਨੇ ਉਹ ਬਾਬਾ ਅਟਲ ਰਾਏ ਨੇ, ਇੱਕ ਭੈਣ ਹੈ ਬੀਬੀ ਵੀਰੋ, ਔਰ ਸਭ ਤੋਂ ਛੋਟੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਸਭ ਤੋਂ ਛੋਟੇ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਜਦੋਂ ਬਾਬਾ ਗੁਰਦਿੱਤਾ ਜੀ ਦੀ ਬਰਾਤ ਜਾ ਰਹੀ ਹੈ ਔਰ ਬਾਬਾ ਗੁਰਦਿੱਤਾ ਜੀ ਦੀ ਜੋ ਬਰਾਤ ਹੈ ਉਹ ਬਟਾਲੇ ਗਈ ਹੈ। ਬਟਾਲਾ ਸ਼ਹਿਰ ਉਹ ਸ਼ਹਿਰ ਹੈ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਵਿਆਹ ਕਾਰਜ ਹੋਇਆ ਸੀ। ਕਹਿੰਦੇ ਨੇ ਜਦੋਂ ਬਰਾਤ ਜਾ ਰਹੀ ਹੈ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੀ ਉਮਰ ਬਹੁਤ ਛੋਟੀ ਹੈ ਤੇ ਇਹਨਾਂ ਦੀ ਮਾਂ ਨਾਨਕੀ ਨੇ, ਬੇਬੇ ਨਾਨਕੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਭੈਣ ਸੀ, ਸਤਿਕਾਰ ਵਜੋਂ ਅਸੀਂ ਬੇਬੇ ਨਾਨਕੀ ਕਹਿੰਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੀ ਧਰਮ ਸੁਪਤਨੀ ਦਾ ਨਾਂ ਹੈ ਨਾਨਕੀ, ਮਾਤਾ ਨਾਨਕੀ। ਇਹਨਾਂ ਦੀ ਮਾਤਾ ਨੇ ਬੜੀ ਚੰਗੀ ਇਹਨਾਂ ਨੂੰ ਪੁਸ਼ਾਕ ਪਾਈ।
ਹੁਣ ਵੇਖੋ, ਜਦੋਂ ਬਾਰਾਤ ਤੁਰ ਰਹੀ ਹੈ ਤੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਇਹਨਾਂ ਦਾ ਬਚਪਨ ਦਾ ਨਾਂ ਜਿਹੜਾ ਹੈ ਉਹ ਤਿਆਗਮਲ ਰੱਖਿਆ ਗਿਆ ਹੈ। ਛੋਟੀ ਉਮਰੇ ਵੇਖਿਆ ਕਿ ਇੱਕ ਗਰੀਬ ਬੱਚਾ, ਉਹ ਗਰੀਬ ਬੱਚਾ ਉਹਦੇ ਮਨ ਦੇ ਅੰਦਰ ਚਾਅ ਏ ਕਿ ਵੇਖੋ ਆ ਜਿਹੜੇ ਮੇਰੇ ਹਾਣ ਦੇ ਬੱਚੇ ਨੇ ਤੇ ਇਹਨਾਂ ਨੇ ਕਿੰਨੀਆਂ ਸੋਹਣੀਆਂ ਪੁਸ਼ਾਕਾਂ ਪਾਈਆਂ ਹੋਈਆਂ ਨੇ, ਤੇ ਇਹੋ ਜਿਹੀ ਪੁਸ਼ਾਕ ਜੇਕਰ ਮੈਨੂੰ ਵੀ ਮਿਲ ਜਾਂਦੀ ਤਾਂ। ਹੁਣ ਵੇਖੋ, ਬੱਚਿਆਂ ਦੇ ਆਪਣੇ ਸੁਭਾਅ ਹੁੰਦੇ ਨੇ। ਤੁਸੀਂ ਵੇਖੋ, ਇੱਕ ਘਰ ਦੇ ਵਿੱਚ ਜੇ ਦੋ ਪੁੱਤਰ ਨੇ, ਉਹਨਾਂ ਦੇ ਸੁਭਾਅ ਵੱਖਰੇ ਵੱਖਰੇ ਹੁੰਦੇ ਨੇ। ਇੱਕ ਬੱਚਾ ਵੰਡਣਾ ਜਾਣਦਾ, ਇੱਕ ਬੱਚਾ ਖੋਹਣਾ ਜਾਣਦਾ। ਉਹ ਆਪਣੀ ਵੀ ਖਾ ਜਾਂਦਾ, ਉਹ ਦੂਜੇ ਦੀ ਵੀ ਕਹਿੰਦਾ ਇਹ ਵੀ ਮੈਨੂੰ ਦੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਦੋਂ ਇਹ ਵੇਖਦੇ ਨੇ ਉਹਦੇ ਬੱਚੇ ਨੂੰ, ਉਹਦੀਆਂ ਅੱਖਾਂ ਨੂੰ ਤੇ ਉਹਦੇ ਨੰਗੇਜ ਨੂੰ ਵੇਖ ਕੇ ਆਪਣੇ ਸਰੀਰ ਦਾ ਉਹ ਕੀਮਤੀ ਜਿਹੜਾ ਚੋਲਾ ਸੀ, ਜੋ ਪੁਸ਼ਾਕ ਪਾਈ ਸੀ, ਉਹ ਪੁਸ਼ਾਕ ਉਤਾਰ ਕੇ ਉਹਦੇ ਉਹਨੂੰ ਪਹਿਨਾ ਦਿੱਤੀ ਕਿ ਤੂੰ ਪਾ ਲੈ। ਜਦੋਂ ਇਹ ਪਤਾ ਲੱਗਿਆ ਮਾਤਾ ਨਾਨਕੀ ਨੂੰ ਤੇ ਪੁੱਛਿਆ ਕਿ ਤਿਆਗਮਲ ਪੁੱਤਰ, ਬਰਾਤੇ ਜਾਣਾ ਤੇ ਤੂੰ ਇਹ ਕੱਪੜੇ ਕਿਹਨੂੰ ਦਾਨ ਕਰ ਆਇਆ ਹੈ? ਤੇ ਕਹਿਣ ਲੱਗੇ, ਮਾਤਾ ਜੀ, ਇੱਕ ਗਰੀਬ ਬੱਚਾ ਮਿਲ ਗਿਆ ਸੀ, ਤਨ ਦੇ ਉੱਤੇ ਕੱਪੜਾ ਨਹੀਂ ਸੀ ਤੇ ਮੈਂ ਕੱਪੜਾ ਦੇ ਦਿੱਤਾ। ਮਾਂ ਨੇ ਆਖਿਆ, ਭਲਾ ਕੰਮ ਕੀਤਾ ਈ, ਕਿਉਂਕਿ ਮਾਂ ਨੂੰ ਬਾਪ ਨੂੰ ਪਤਾ ਲੱਗ ਜਾਂਦਾ ਹੈ ਕਿ ਬੱਚੇ ਦਾ ਸੁਭਾਅ ਕੀ ਹੈ। ਜਿਵੇਂ ਬੀਬੀਆਂ ਬਹੁਤ ਸਿਆਣੀਆਂ ਹੁੰਦੀਆਂ ਨੇ, ਉਹਨਾਂ ਨੇ ਜੇ ਚੌਲ ਰਿੰਨ੍ਹਣੇ ਨੇ ਤੇ ਇਹ ਨਹੀਂ ਕਿ ਪੂਰੀ ਪਤੀਲੀ ਉਹ ਮੁੱਧੀ ਮਾਰ ਲੈਂਦੇ ਨੇ, ਬਸ ਉਹਨਾਂ ਨੇ ਕੜਛੀ ਦੇ ਉੱਤੇ ਇੱਕ ਚੌਲ ਦਾ ਦਾਣਾ ਫੇਹ ਕੇ ਹੀ ਪਤਾ ਲਾ ਲੈਂਦੀਆਂ ਕਿ ਵੀ ਇਹ ਹਾਂਡੀ ਪੱਕ ਗਈ ਹੈ ਕਿ ਨਹੀਂ, ਕੱਚੀ ਹੈ ਜੀ। ਜੇ ਦਾਲ ਚੈੱਕ ਕਰਨੀ ਹੋਵੇ ਤੇ ਉਹ ਇੱਕ ਚਮਚਾ ਹੀ ਚੈੱਕ ਕਰੀਦਾ, ਪਤਾ ਲੱਗ ਜਾਂਦਾ ਕਿ ਇਹਦੇ ਅੰਦਰ ਕੀ ਹੈ। ਮਾਤਾ ਨਾਨਕੀ ਜੀ ਸਮਝ ਗਏ ਕਿ ਪਰਉਪਕਾਰੀ ਬੱਚਾ ਹੈ। ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਜਦੋਂ ਛੋਟੀ ਉਮਰੇ ਵੇਖਦੇ ਨੇ ਇੱਕ ਗਰੀਬ ਬੱਚੇ ਨੂੰ ਕਿ ਉਹਦਾ ਤਨ ਨੰਗਾ ਹੈ ਤੇ ਆਪਣੇ ਸਰੀਰ ਦਾ ਕੱਪੜਾ ਉਤਾਰ ਕੇ ਦੇ ਦਿੱਤਾ। ਫਿਰ ਜਦੋਂ ਸਮਾਂ ਐਸਾ ਆਇਆ, ਔਰੰਗਜ਼ੇਬ ਨੇ ਬਹੁਤ ਅਤਿਆਚਾਰ ਵਧਾ ਦਿੱਤਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਆਪਣੇ ਸਰੀਰ ਦਾ ਕੱਪੜਾ ਜਿਹੜਾ ਹੈ ਨਾ, ਉਹ ਫਿਰ ਇਸ ਧਰਮ ਦੇ ਉੱਤੋਂ ਢੱਕਣ ਵਾਸਤੇ ਗੁਰੂ ਸਾਹਿਬ ਨੇ ਇਹ ਫਿਰ ਤਨ ਦਾ ਠੀਕਰਾ ਜਿਹੜਾ ਹੈ ਨਾ, ਉਹ ਮੁਗਲਾਂ ਦੇ ਸਿਰ ਫੋੜਿਆ। ਇੱਕ ਕਵੀ ਲਿਖਦਾ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪਰ ਢਾਪੀ ਚਾਦਰ।
ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਲਾਲ ਕਿਲੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਉੱਥੇ ਵੀ ਮੈਂ ਕਈ ਵਾਰ ਇਹ ਸੁਣਦਾ ਕਿ ਹਿੰਦ ਦੀ ਚਾਦਰ, ਹਿੰਦ ਦੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਹਿੰਦ ਦੀ ਚਾਦਰ ਨਹੀਂ ਹੈਗੇ। ਗੁਰੂ ਸਾਹਿਬ ਦੀ ਚਾਦਰ ਦਾ ਕੋਈ ਦਾਇਰਾ ਨਹੀਂ। ਜੇ ਉਸ ਵੇਲੇ ਮੁਸਲਮਾਨ ਪਰੇਸ਼ਾਨ ਹੁੰਦੇ ਨਾ, ਤੇ ਗੁਰੂ ਸਾਹਿਬ ਨੇ ਉਦੋਂ ਇਹਨਾਂ ਦੀ ਖਾਤਰ ਵੀ ਆਪਣੇ ਤਨ ਦਾ ਜਿਹੜਾ ਇਹ ਠੀਕਰਾ ਹੈ ਉਹਨਾਂ ਦੇ ਸਿਰ ਭੰਨ ਦੇਣਾ ਸੀ, ਕਿਉਂਕਿ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਬਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਗੁਰੂ ਸਾਹਿਬ ਹਿੰਦ ਦੀ ਚਾਦਰ ਨਹੀਂ, ਸਾਰੀ ਸ੍ਰਿਸ਼ਟੀ ਦੀ ਚਾਦਰ ਨੇ, ਸਗਲ ਸ੍ਰਿਸ਼ਟ ਪਰ ਢਾਪੀ ਚਾਦਰ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਚਾਰ ਜੰਗ ਲੜੇ। ਉਹਨਾਂ ਚਾਰ ਜੰਗਾਂ ਦੇ ਵਿੱਚ ਇੱਕ ਜੰਗ ਦਾ ਜ਼ਿਕਰ ਹੈ ਜਿਹਦੇ ਵਿੱਚ ਤਿਆਗ ਮੱਲ ਜੀ ਆਪਣੇ ਤੇਗ ਦਾ ਜੌਹਰ ਦਿਖਾਉਂਦੇ ਨੇ ਤੇ ਮੀਰੀਆਂ ਪੀਰੀਆਂ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਇਹਨਾਂ ਨੂੰ ਫੇਰ ਇਹ ਬਹਾਦਰੀ ਦਾ ਖਿਤਾਬ ਦਿੰਦੇ ਨੇ। ਬਹੁਤ ਬਹਾਦਰੀ ਨਾਲ ਤਿਆਗ ਮੱਲ ਜੀ ਲੜੇ। ਉਸ ਦਿਨ ਤੋਂ ਇਹਨਾਂ ਦਾ ਨਾਮਕਰਨ ਹੋ ਗਿਆ, ਇਹਨਾਂ ਦਾ ਨਾਂ ਰੱਖ ਦਿੱਤਾ ਤੇਗ ਬਹਾਦਰ, ਕਿ ਤੇਗ ਦਾ ਵੀ ਧਣੀ ਹੈ। ਜਦੋਂ ਵੱਡੇ ਉਮਰ ਦੇ ਹੋਏ, ਗੁਰੂ ਸਾਹਿਬ ਦਾ ਵਿਆਹ ਕਾਰਜ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪ੍ਰਚਾਰ ਦੌਰੇ ਤੇ ਵੀ ਗਏ ਨੇ। ਸਭ ਤੋਂ ਜ਼ਿਆਦਾ ਪ੍ਰਚਾਰ ਜਿਹੜਾ ਹੈ ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਪੈਰਾਂ ਦੇ ਨਾਲ ਚੱਲ ਕੇ ਕੀਤਾ। ਤਕਰੀਬਨ ਆਪਣੇ ਜੀਵਨ ਕਾਲ ਦੇ ਦੌਰਾਨ ਉਹ ਪੰਤਾਲੀ ਹਜ਼ਾਰ ਕਿਲੋਮੀਟਰ ਤੁਰੇ ਨੇ। ਫਿਰ ਉਸ ਤੋਂ ਬਾਅਦ ਦੂਜੇ ਗੁਰੂ ਹੋਏ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੇ ਤੁਰ ਕੇ ਪ੍ਰਚਾਰ ਕੀਤਾ ਹੈ। ਮਾਲਵੇ ਵੀ ਗਏ ਨੇ ਗੁਰੂ ਸਾਹਿਬ ਪੂਰੇ ਇੱਥੋਂ ਮਾਲਵੇ ਤੋਂ ਅੱਗੇ ਮਾਨਸੇ ਗੁਰੂ ਸਾਹਿਬ ਦਾ ਜ਼ਿਕਰ ਮਿਲਦਾ ਹੈ ਕਿ ਗੁਰੂ ਸਾਹਿਬ ਆਸਾਮ ਗਏ ਨੇ। ਆਸਾਮ ਦੋ ਰਾਜਿਆਂ ਦੀ ਆਪਸ ਦੇ ਵਿੱਚ ਸੁਲ੍ਹਾ ਕਰਾਈ ਹੈ। ਹੁਣ ਗੁਰੂ ਸਾਹਿਬ ਜਿੱਥੇ ਜਿੱਥੇ ਜਾਂਦੇ ਨੇ ਉੱਥੇ ਉੱਥੇ ਸੰਗਤ ਨੂੰ ਪ੍ਰੇਰਨਾ ਦਿੰਦੇ ਨੇ ਕਿ ਤੁਸੀਂ ਔਰੰਗਜ਼ੇਬ ਤੋਂ ਕਿਉਂ ਡਰਦੇ ਹੋ? ਔਰੰਗਜ਼ੇਬ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਗੁਰੂ ਸਾਹਿਬ ਦੇ ਘਰ ਦਾ ਸਿਧਾਂਤ ਹੈ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹਿ ਬਖਾਨ। ਕਿਉਂ ਡਰਦੇ ਹੋ? ਡਰਨਾ ਸਾਨੂੰ ਸਾਰਿਆਂ ਨੂੰ ਉਸ ਪਰਮਾਤਮਾ ਤੋਂ ਚਾਹੀਦਾ ਹੈ। ਇਹ ਇੱਕ ਬਾਦਸ਼ਾਹ ਔਰ ਇਹ ਜਿਹੜੀਆਂ ਖਬਰਾਂ ਨੇ, ਜਿੱਥੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਆਪਣਾ ਪ੍ਰਚਾਰ ਕਰਦੇ ਨੇ, ਜਦੋਂ ਇਹ ਨਿਰਭਉ ਦਾ ਸੰਦੇਸ਼, ਇਹ ਉਪਦੇਸ਼ ਸੰਗਤ ਨੂੰ ਬਖਸ਼ਦੇ ਨੇ, ਤੇ ਸਾਰੀਆਂ ਖਬਰਾਂ ਜਿਹੜੀਆਂ ਨੇ ਨਾ ਔਰੰਗਜ਼ੇਬ ਤੱਕ ਪਹੁੰਚਾਈਆਂ ਜਾਂਦੀਆਂ ਨੇ। ਔਰੰਗਜ਼ੇਬ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਵਿਚਕਾਰ ਹੁਣ ਆਹਮਣੇ ਸਾਹਮਣੇ ਦੀ ਕੋਈ ਲੜਾਈ ਨਹੀਂ ਹੈ। ਗੁਰੂ ਸਾਹਿਬ ਆਸਾਮ ਪਹੁੰਚੇ ਨੇ ਤੇ ਦੋ ਰਾਜਿਆਂ ਦੀ ਸੁਲ੍ਹਾ ਕਰਾ ਦਿੱਤੀ। ਇਸ ਤੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਦਾ ਕੀ ਰੁਤਬਾ ਸੀ, ਗੁਰੂ ਸਾਹਿਬ ਕਿਸ ਸ਼ਖਸੀਅਤ ਦੇ ਮਾਲਕ ਸਨ। ਤੇ ਆਸਾਮ ਦੇ ਇੱਕ ਰਾਜੇ ਨੇ ਕਿਹਾ ਕਿ ਜੀ ਮੇਰੇ ਘਰ ਔਲਾਦ ਨਹੀਂ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਰਦਾਸ ਕਰਦੇ ਨੇ ਤੇ ਉਸ ਰਾਜੇ ਦੇ ਘਰ ਇੱਕ ਪੁੱਤਰ ਪੈਦਾ ਹੁੰਦਾ, ਉਹਦਾ ਨਾਂ ਰਤਨ ਰਾਏ ਰੱਖਿਆ ਜਾਂਦਾ ਹੈ। ਰਤਨ ਰਾਏ। ਇਹ ਰਤਨ ਰਾਏ ਜਦੋਂ ਵੱਡਾ ਹੁੰਦਾ ਹੈ, ਇਹ ਸ਼੍ਰੀ ਅਨੰਦਪੁਰ ਸਾਹਿਬ ਆਉਂਦਾ ਹੈ ਤੇ ਆਪਣੇ ਨਾਲ ਪੰਜ ਕਲਾ ਸ਼ਸਤਰ, ਪ੍ਰਸਾਦੀ ਹਾਥੀ, ਇੱਕ ਚੰਦਨ ਦੀ ਚੌਂਕੀ ਔਰ ਇੱਕ ਬਹੁਤ ਕੀਮਤੀ ਸ਼ਾਮਿਆਨਾ ਲੈ ਕੇ ਇਹ ਗੁਰੂ ਸਾਹਿਬ ਨੂੰ ਇਹ ਬਸਤਰ ਜਿਹੜੀਆਂ ਨੇ, ਕੀਮਤੀ ਵਸਤਾਂ ਜਿਹੜੀਆਂ ਨੇ, ਉਹ ਭੇਟ ਕਰਦੇ, ਜਿਹੜੀਆਂ ਕਿ ਮਗਰੋਂ ਲੜਾਈ ਦਾ ਕਾਰਨ ਵੀ ਬਣਦੀਆਂ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇੱਕ ਨਗਰ ਵਸਾਇਆ। ਉਹ ਨਗਰ ਚੱਕ ਨਾਨਕੀ ਦੇ ਨਾਂ ਤੇ, ਆਪਣੀ ਮਾਂ ਦੇ ਨਾਂ ਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ, ਬਿਲਾਸਪੁਰ ਦਾ ਰਾਜਾ ਸੀ ਭੀਮ ਚੰਦ, ਭੀਮ ਚੰਦ ਦੀ ਰਾਣੀ ਕਹਿੰਦੀ ਕਿ ਇੱਕ ਨਗਰ ਅਸੀਂ ਵਸਾਉਣਾ ਹੈ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਆਖਣ ਲੱਗੀ ਕਿ ਜੀ ਇੱਕ ਨਗਰ ਵਸਾਓ। ਤੇ ਉਹ ਬੀਬੀ ਦਾ ਨਾਂ ਸੀ ਜਵਾਲਾ ਦੇਵੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਿ ਜੇ ਅਸੀਂ ਨਗਰ ਵਸਾਇਆ ਤੇ ਜ਼ਮੀਨ ਤੁਸੀਂ ਦਾਨ ਦਿੱਤੀ, ਫਿਰ ਅੱਗੇ ਤੁਹਾਡੇ ਜਿਹੜੇ ਅੱਗੇ ਪੋਤਰੇ ਨੇ, ਪੜਪੋਤਰੇ ਨੇ, ਉਹਨਾਂ ਨੇ ਦਾਅਵਾ ਕਰ ਦੇਣਾ। ਮਹਾਰਾਜ ਨੇ ਉਸ ਵੇਲੇ, ਇਹਨੂੰ ਮਾਖੋਵਾਲ ਦੀ ਧਰਤੀ ਵੀ ਆਖਿਆ ਜਾਂਦਾ ਹੈ, ਪੰਜ ਸੌ ਮੋਹਰਾਂ ਉਸ ਵੇਲੇ ਦੀਆਂ ਲੈ ਕੇ ਇਹ ਨਗਰ ਵਸਾਇਆ। ਇਸ ਨਗਰ ਦਾ ਨਾਂ ਆਪਣੀ ਮਾਂ ਦੇ ਨਾਂ ਦੇ ਉੱਤੇ ਚੱਕ ਨਾਨਕੀ ਰੱਖਿਆ। ਹੁਣ ਤੁਸੀਂ ਆਖੋਗੇ ਕਿ ਸ਼੍ਰੀ ਅਨੰਦਪੁਰ ਸਾਹਿਬ ਕਿਵੇਂ ਪੈ ਗਿਆ? ਇਤਿਹਾਸ ਵਿੱਚ ਲਿਖਦਾ ਕਿ ਜਿਸ ਦਿਨ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਛੋਟੀ ਉਮਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਸ਼੍ਰੀ ਆਨੰਦ ਸਾਹਿਬ ਜੀ ਦੀ ਬਾਣੀ ਜਿਹੜੀ ਹੈ ਨਾ, ਬੜੀ ਮਿੱਠੀ ਸੁਰ ਦੇ ਵਿੱਚ ਉਚਾਰਨ ਕਰਕੇ ਸਰਵਣ ਕਰਾਈ ਸੀ, ਕਹਿੰਦੇ ਨੇ ਉਸ ਦਿਨ ਤੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਆਖਿਆ ਕਿ ਅੱਜ ਤੇ ਆਨੰਦ ਹੀ ਆਨੰਦ ਹੋ ਗਿਆ, ਤੇ ਇਸ ਨਗਰ ਦਾ ਨਾਂ ਫਿਰ ਆਨੰਦਪੁਰ ਸਾਹਿਬ ਪੈ ਗਿਆ।
ਇੱਧਰ ਔਰੰਗਜ਼ੇਬ ਉਹਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਇਸਲਾਮ ਦੇ ਵਿੱਚ ਵਾਧਾ ਕਰਾਂ। ਉਹਨੇ ਕਹਿਰ ਢਾਉਣਾ ਸ਼ੁਰੂ ਕੀਤਾ ਤੇ ਵੇਖਿਆ ਕਿ ਇਸਲਾਮ ਇੰਨਾ ਫੈਲ ਨਹੀਂ ਰਿਹਾ, ਕੀ ਕਰੀਏ? ਉਸ ਨੇ ਵਿਚਾਰ ਕਰਕੇ ਆਖਿਆ ਕਿ ਜਿਹੜੇ ਇਹਨਾਂ ਦੇ ਮੁਰਸ਼ਦ ਨੇ, ਕਿ ਜਿਹੜੇ ਹਿੰਦੂ ਧਰਮ ਦੇ ਇਹਨਾਂ ਦੇ ਜਿਹੜੇ ਗੁਰੂ ਨੇ, ਜਿਨ੍ਹਾਂ ਨੂੰ ਇਹ ਮੰਨਦੇ ਨੇ, ਉਹਨਾਂ ਨੂੰ ਦੁਖੀ ਕੀਤਾ ਜਾਏ, ਉਹਨਾਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਂਦਾ ਜਾਏ, ਤਾਂ ਕਿ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਨੇ ਕਿ ਜੀ ਸਾਡਾ ਗੁਰੂ ਹੀ ਜੇ ਮੁਸਲਮਾਨ ਬਣ ਗਿਆ, ਇਸਲਾਮ ਦਾ ਧਾਰਨੀ ਹੋ ਗਿਆ, ਤੇ ਅਸੀਂ ਕਿਉਂ ਪਿੱਛੇ ਰਹਿ ਜਾਈਏ। ਉਸ ਨੇ ਕਹਿਰ ਢਾਉਣਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਉਹਨੇ ਵੇਖਿਆ ਕਿ ਜਿਹੜੀ ਹਿੰਦੂ ਧਰਮ ਦੀ ਜਿਹੜੀ ਜੜ੍ਹ ਹੈ ਉਹ ਕਿੱਥੇ ਹੈ, ਤੇ ਪਤਾ ਲੱਗਿਆ ਕਿ ਕਸ਼ਮੀਰੀ ਜਿਹੜੇ ਪੰਡਤ ਨੇ ਇਹ ਬੜੇ ਧਰਮ ਦੇ ਵਿੱਚ ਪੱਕੇ ਨੇ। ਇੱਥੋਂ ਦਾ ਉਸ ਵੇਲੇ ਫਿਰ ਹਾਕਮ ਇਫਤਿਖਾਰ ਖਾਂ ਨੂੰ ਲਾਇਆ ਗਿਆ। ਤੇ ਇਫਤਿਖਾਰ ਖਾਂ ਅਸੀਂ ਕਹਿੰਦੇ ਹਾਂ ਕਿ ਜੀ ਤਿਲਕ ਜੰਜੂ ਕਰਕੇ ਹੀ ਨਹੀਂ, ਉਹ ਇੰਨਾ ਜ਼ਾਲਮ ਸੀ ਕੋ ਜਾ ਕੇ ਸਭ ਤੋਂ ਪਹਿਲਾਂ ਇਹਨਾਂ ਦੀਆਂ ਬੀਬੀਆਂ ਦੀਆਂ ਚੁੰਨੀਆਂ ਨੂੰ ਹੱਥ ਪਾਉਂਦਾ ਸੀ, ਇਹਨਾਂ ਦੇ ਸਿਰ ਤੇ ਜਿਹੜੇ ਤਿਲਕ ਸਨ ਉਹ ਇਸ ਤਰੀਕੇ ਨਾਲ ਮੇਟ ਦਿੰਦਾ ਸੀ। ਉਹ ਗੱਲ ਕਰਦਾ ਹੀ ਨਹੀਂ ਸੀ, ਉਹ ਬਸ ਇਹੋ ਗੱਲ ਕਹਿੰਦਾ ਸੀ ਇਸਲਾਮ ਕਬੂਲ ਹੈ। ਤੇ ਜੇਕਰ ਕਿਸੇ ਨੇ ਥੋੜ੍ਹੀ ਦੇਰੀ ਵੀ ਲਾ ਦਿੱਤੀ ਨਾ ਉੱਥੇ, ਤੇ ਉਸੇ ਵੇਲੇ ਕਤਲ ਕਰਕੇ ਉਹਦਾ ਜਨੇਊ ਉਤਾਰ ਕੇ, ਉਹ ਸਾਰੇ ਜਨੇਊ ਉਤਾਰ ਕੇ ਦਿੱਲੀ ਭੇਜ ਦਿੰਦਾ ਸੀ। ਉਸ ਵੇਲੇ ਕਸ਼ਮੀਰੀ ਪੰਡਤਾਂ ਦਾ ਇੱਕ ਡੈਲੀਗੇਸ਼ਨ, ਇੱਕ ਜੱਥਾ, ਉਸ ਜੱਥੇ ਦਾ ਜਿਹੜਾ ਮੁਖੀ ਸੀ ਕਿਰਪਾ ਰਾਮ, ਉਹ ਫਿਰ ਸ਼੍ਰੀ ਅਨੰਦਪੁਰ ਸਾਹਿਬ ਆਏ। ਇਤਿਹਾਸ ਵਿੱਚ ਲਿਖਿਆ ਕਿ ਇਹਨਾਂ ਦੀ ਗਿਣਤੀ ਸਤਾਰਾਂ ਸੀ, ਪਰ ਸੰਗਤ ਜੀ ਐਸਾ ਨਹੀਂ ਹੈ। ਕੇਦਾਰਨਾਥ ਤੋਂ, ਕਾਸ਼ੀ ਤੋਂ, ਮਥੁਰਾ ਤੋਂ, ਦਵਾਰਕਾ ਤੋਂ ਤਕਰੀਬਨ ਸੋਲਾਂ ਸਤਾਰਾਂ ਜੱਥੇ ਜਿਹੜੇ ਨੇ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਨੇ। ਤਕਰੀਬਨ ਪੰਜ ਸੌ ਪੁਰੋਹਿਤ, ਪੰਜ ਸੌ ਪੰਡਤ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਆਏ ਨੇ ਤੇ ਉਹਨਾਂ ਨੇ ਆ ਕੇ ਇਹ ਤੇ ਫਰਿਆਦ ਕੀਤੀ ਹੈ ਕਿ ਸੱਚੇ ਪਾਤਸ਼ਾਹ ਸਾਡੇ ਧਰਮ ਨੂੰ ਬਚਾਇਆ ਜਾਏ, ਸਾਡੀਆਂ ਧੀ ਭੈਣਾਂ ਦੀ ਇੱਜ਼ਤ ਨੂੰ ਰੋਲਿਆ ਜਾ ਰਿਹਾ ਹੈ, ਸਾਡੇ ਮੰਦਰ ਤੋੜੇ ਜਾ ਰਹੇ ਨੇ, ਸਾਡੇ ਤਿਲਕ ਜਿਹੜੇ ਨੇ ਉਹ ਮਿਟਾਏ ਜਾ ਰਹੇ ਨੇ, ਸਾਡਾ ਜੰਜੂ ਲਾਹਿਆ ਜਾ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਇਹਨਾਂ ਸਾਰੇ ਪੰਡਤਾਂ ਨੂੰ ਇੱਕ ਗੱਲ ਸਮਝਾਈ ਕਿ ਕੋਈ ਵੱਡਾ ਇੱਥੇ ਕਿਉਂਕਿ ਔਰੰਗਜ਼ੇਬ ਦੇ ਨਾਲ ਸਿੱਧੀ ਟੱਕਰ ਲੈਣੀ ਤੇ ਕੋਈ ਐਸਾ ਮਹਾਂਪੁਰਸ਼ ਹੋਵੇ ਜਿਹੜਾ ਕਿ ਤੁਹਾਡੀ ਖਾਤਰ ਇਹ ਆਪਣੇ ਤਨ ਦਾ ਬਲੀਦਾਨ ਦੇਵੇ, ਆਪਣੀ ਕੁਰਬਾਨੀ ਦੇਵੇ, ਤਾਂ ਤੇ ਤੁਹਾਡਾ ਧਰਮ ਬਚ ਸਕਦਾ ਹੈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਮਹਾਰਾਜ, ਬੜੀ ਛੋਟੀ ਉਮਰ ਹੈ, ਉਦੋਂ ਫਿਰ ਆਖਿਆ ਜੀ ਕਿ ਇਹ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ ਹੈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਇਹ ਸੁਣਿਆ, ਹੁਣ ਵੇਖੋ ਇਹ ਕੋਈ ਆਮ ਸਧਾਰਨ ਗੱਲ ਨਹੀਂ ਹੈ।